ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਪਹਿਲਾ ਸੰਪੂਰਨ ਸੰਖਿਆਵਾਂ, ਉਸ ਦਾ ਅਭਿਆਸ ਇੱਕ ਪੁਆਇੰਟ ਇੱਕ, ਜਿਹਦੇ ਵਿੱਚ ਪੰਜ ਸਵਾਲ ਹਨ, ਉਹ ਪੰਜੋਂ ਸਵਾਲ ਇਸ ਵੀਡੀਓ ਵਿੱਚ ਅਸੀਂ ਕਰਨ ਜਾ ਰਹੇ ਹਾਂ। ਸੋ ਤੁਸੀਂ ਨੋਟਬੁੱਕ ਅਤੇ ਪੈਨ ਲੈ ਲਓ, ਜਿਹੜੇ ਹੱਲ ਤੁਹਾਡੇ ਲਈ ਕੀਤੇ ਜਾ ਰਹੇ ਹਨ ਉਹਨਾਂ ਨੂੰ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਜਿਹੜੀ ਗੱਲ ਬੋਲ ਕੇ ਸਮਝਾਈ ਜਾਏਗੀ ਉਹਨੂੰ ਬੜੇ ਧਿਆਨ ਦੇ ਨਾਲ ਸੁਣੋ ਤੇ ਮਗਰੋਂ ਦੀ ਤੁਸੀਂ ਇਹ ਸਾਰੇ ਸਵਾਲ ਬਿਨਾਂ ਦੇਖੇ ਆਪਣੇ ਆਪ ਕਰਨੇ ਹਨ, ਕਿਉਂਕਿ ਗਣਿਤ ਦੇਖ ਸੁਣ ਕੇ ਨਹੀਂ ਆਉਂਦਾ, ਗਣਿਤ ਹਮੇਸ਼ਾ ਆਪਣੇ ਆਪ ਕਰਕੇ ਆਉਂਦਾ ਹੈ। ਸੋ ਆਓ ਸ਼ੁਰੂ ਕਰੀਏ ਇਹ ਵਾਲਾ ਅਭਿਆਸ। ਸੋ ਪਹਿਲਾ ਅਭਿਆਸ ਇਹ ਕਹਿੰਦੇ ਬੱਚਿਓ, ਇਹ ਵੱਡਾ ਹੈ, ਛੋਟਾ ਹੈ ਜਾਂ ਬਰਾਬਰ ਹੈ। ਵਿੱਚੋਂ ਉਚਿਤ ਚਿੰਨ੍ਹ ਦੀ ਵਰਤੋਂ ਕਰਦੇ ਹੋਏ ਖਾਲੀ ਥਾਵਾਂ ਭਰੋ। ਇਹ ਖਾਲੀ ਥਾਵਾਂ ਦਿੱਤੀਆਂ ਹੋਈਆਂ ਦੇਖੋ ਡੱਬੀਆਂ। ਸੋ ਇਹ ਹੱਲ ਕਰ ਦਿੱਤਾ ਬੱਚਿਓ ਮੈਂ ਤੁਹਾਡੇ ਲਈ। ਸੋ ਪਹਿਲਾ ਹੈ ਬੱਚਿਓ ਜਿਹੜਾ ਮਾਈਨਸ ਤਿੰਨ ਹੈਗਾ, ਰਿਣਾਤਮਕ ਤਿੰਨ, ਇਹ ਰਿਣਾਤਮਕ ਪੰਜ ਤੋਂ ਵੱਡਾ ਹੈ। ਕਿਉਂ ਬੱਚਿਓ? ਕਿਉਂਕਿ ਸੰਖਿਆ ਰੇਖਾ ਤੇ ਜਿਹੜਾ ਮਾਈਨਸ ਤਿੰਨ ਹੈ ਉਹ ਸੱਜੇ ਪਾਸੇ ਹੁੰਦਾ ਹੈ ਤੇ ਮਾਈਨਸ ਪੰਜ ਜਿਹੜਾ ਹੈ ਉਹ ਖੱਬੇ ਪਾਸੇ ਹੁੰਦਾ ਹੈ। ਤੇ ਅਸੀਂ ਜਾਣਦੇ ਹਾਂ ਕਿ ਸੰਖਿਆ ਰੇਖਾ ਦੇ ਉੱਤੇ ਸੱਜੇ ਪਾਸੇ ਵਾਲੀ ਸੰਖਿਆ ਖੱਬੇ ਪਾਸੇ ਵਾਲੀ ਸੰਖਿਆ ਤੋਂ ਹਮੇਸ਼ਾ ਵੱਡੀ ਹੁੰਦੀ ਹੈ। ਠੀਕ ਹੈ। ਦੂਜਾ ਤਰੀਕਾ ਚੇਤਾ ਰੱਖਣ ਦਾ ਇਹ ਵੇ ਕਿ ਜਦੋਂ ਦੋਨੋਂ ਸਾਈਨ ਮਾਈਨਸ ਹੋਣ ਤੇ ਜਿਹੜਾ ਸੰਖਿਆਤਮਕ ਮੁੱਲ ਹੈਗਾ, ਜਿੱਦਾਂ ਹੁਣ ਤਿੰਨ ਹੈਗਾ ਉਹ ਪੰਜ ਤੋਂ ਛੋਟਾ ਹੈ, ਸੋ ਉਲਟਾ ਕਰ ਦਈਦਾ। ਆਮ ਤੌਰ ਤੇ ਅਸੀਂ ਕਹਾਂਗੇ ਤਿੰਨ ਜਿਹੜਾ ਹੈ ਪੰਜ ਤੋਂ ਛੋਟਾ ਹੈ, ਹਨਾ, ਤਿੰਨ ਪੰਜ ਤੋਂ ਛੋਟਾ ਹੁੰਦਾ ਜੇ ਮਾਈਨਸ ਸਾਈਨ ਹੋਵੇ, ਪਰ ਜੇ ਦੋਨੋਂ ਪਾਸੇ ਮਾਈਨਸ ਹੋਵੇ ਫਿਰ ਇਸ ਗੱਲ ਨੂੰ ਉਲਟਾ ਦਈਦਾ। ਜਿਹੜੀ ਸੰਖਿਆ ਦਾ ਸੰਖਿਆਤਮਕ ਮੁੱਲ ਛੋਟਾ ਹੈ ਉਹ ਵੱਡੀ ਹੋ ਜਾਂਦੀ ਹੈ। ਸੋ ਮਾਈਨਸ ਤਿੰਨ ਜਿਹੜਾ ਹੈ ਉਹ ਮਾਈਨਸ ਪੰਜ ਨਾਲੋਂ ਵੱਡਾ ਹੈ। ਠੀਕ ਹੈ। ਅਗਲਾ ਦੇਖੀਏ, ਮਾਈਨਸ ਦੋ ਹੈਗਾ ਇੱਥੇ ਤੇ ਪੰਜ ਮਾਈਨਸ ਚਾਰ ਹੈਗਾ। ਸੋ ਪੰਜ ਚਾਰ ਦਾ ਕਿੰਨਾ ਹੋ ਗਿਆ? ਇੱਕ, ਇੱਕ ਆ ਗਿਆ, ਬਰਾਬਰ ਹੋ ਗਿਆ ਮਾਈਨਸ ਦੋ। ਤੇ ਇਹ ਇਹਨੂੰ ਸਰਲ ਕਰਕੇ ਸਾਡਾ ਇਹ ਹੋ ਗਿਆ, ਇਹ ਡੱਬੀ ਬਣ ਗਈ ਜਿਹੜੀ ਮਾਈਨਸ ਦੋ ਤੇ ਇਹ ਸੀਗੀ, ਇਹ ਬਣ ਗਿਆ ਮਾਈਨਸ ਦੋ ਤੇ ਇੱਥੇ ਆ ਗਿਆ ਇੱਕ। ਹੁਣ ਬੱਚਿਓ ਮਾਈਨਸ ਦੋ ਇਹ ਰਿਣਾਤਮਕ ਸੰਖਿਆ ਹੈ, ਇੱਕ ਧਨਾਤਮਕ ਸੰਖਿਆ ਹੈ, ਤੇ ਅਸੀਂ ਜਾਣਦੇ ਹਾਂ ਕਿ ਹਰੇਕ ਰਿਣਾਤਮਕ ਸੰਖਿਆ, ਕੋਈ ਵੀ ਰਿਣਾਤਮਕ, ਵੱਡੀ ਤੋਂ ਵੱਡੀ, ਛੋਟੀ ਤੋਂ ਛੋਟੀ ਰਿਣਾਤਮਕ ਸੰਖਿਆ ਜਿਹੜੀ ਹੈ ਉਹ ਹਰੇਕ ਧਨਾਤਮਕ ਸੰਖਿਆ ਤੋਂ ਛੋਟੀ ਹੁੰਦੀ ਹੈ। ਸੋ ਇੱਥੇ ਚੁੱਪ ਕਰਕੇ ਜੇ ਇੱਕ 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 ਧਨਾਤਮਕ ਹੋਵੇ, ਇੱਕ ਰਿਣਾਤਮਕ ਹੋਵੇ, ਤੇ ਜਿਹੜੀ ਰਿਣਾਤਮਕ ਹੈ ਉਹ ਧਨਾਤਮਕ ਤੋਂ ਹਮੇਸ਼ਾ ਛੋਟੀ ਹੋਏਗੀ। ਸੋ ਇੱਥੇ ਲਗਾਤਾ ਛੋਟਾ। ਠੀਕ ਹੈ। ਫਿਰ ਆ ਗਿਆ ਬੱਚਿਓ ਇਹ ਵਾਲਾ, ਅੱਠ ਚੋਂ ਚਾਰ ਗਿਆ ਤੇ ਇੱਥੇ ਮਾਈਨਸ ਤਿੰਨ ਹੈਗਾ, ਅੱਠ ਚੋਂ ਚਾਰ ਗਿਆ ਚਾਰ ਹੁੰਦਾ ਹੈ, ਸੋ ਬਰਾਬਰ ਆ ਗਿਆ ਚਾਰ ਤੇ ਇੱਥੇ ਮਾਈਨਸ ਤਿੰਨ। ਹੁਣ ਚਾਰ ਕਿਹੜਾ ਹੈਗਾ? ਧਨਾਤਮਕ ਹੈਗਾ, ਮਾਈਨਸ ਤਿੰਨ ਰਿਣਾਤਮਕ ਹੈਗਾ। ਸੋ ਧਨਾਤਮਕ, ਹਰੇਕ ਧਨਾਤਮਕ ਸੰਖਿਆ ਹਰੇਕ ਰਿਣਾਤਮਕ ਸੰਖਿਆ ਤੋਂ ਵੱਡੀ ਹੁੰਦੀ ਹੈ। ਸੋ ਇੱਥੇ ਆ ਗਿਆ ਵੱਡੇ ਦਾ ਨਿਸ਼ਾਨ। ਠੀਕ ਹੈ।
ਫਿਰ ਹੈਗਾ ਮਾਈਨਸ ਛੇ ਤੇ ਇੱਥੇ ਹੈਗਾ ਪੰਜ ਚੋਂ ਗਿਆ ਸਿਫਰ। ਹੁਣ ਕਿਸੇ ਵੀ ਸੰਖਿਆ ਚੋਂ ਜੇ ਸਿਫਰ ਘਟਾ ਦਿਓ ਤੇ ਉਸ ਸੰਖਿਆ ਦੇ ਮੁੱਲ ਵਿੱਚ ਕੋਈ ਫਰਕ ਨਹੀਂ ਪੈਂਦਾ। ਪੰਜ ਚੋਂ ਸਿਫਰ ਘਟਾ ਕੇ ਪੰਜ ਹੀ ਰਹੇਗਾ। ਹੁਣ ਪੰਜ ਜਿਹੜਾ ਹੈਗਾ ਬੱਚਿਓ, ਪੰਜ ਧਨਾਤਮਕ ਹੈਗਾ। ਪੰਜ ਧਨਾਤਮਕ ਚੋਂ ਜਿਹੜੇ ਸਿਫਰ ਕੱਢਿਆ ਤੇ ਪੰਜ ਧਨਾਤਮਕ ਰਹਿ ਗਿਆ। ਪੰਜ ਧਨਾਤਮਕ ਹੈਗਾ, ਛੇ ਰਿਣਾਤਮਕ ਹੈਗਾ, ਮਾਈਨਸ ਹੈਗਾ। ਅਸੀਂ ਜਾਣਦੇ ਹਾਂ ਕਿ ਹਰੇਕ ਰਿਣਾਤਮਕ ਸੰਖਿਆ ਹਰੇਕ ਧਨਾਤਮਕ ਸੰਖਿਆ ਤੋਂ ਛੋਟੀ ਹੁੰਦੀ ਹੈ। ਸੋ ਇੱਥੇ ਆ ਗਿਆ ਛੋਟੇ ਦਾ ਨਿਸ਼ਾਨ, ਠੀਕ ਹੈ। ਫਿਰ ਆ ਗਿਆ ਇੱਥੇ ਪੰਜ ਹੈਗਾ ਤੇ ਇੱਥੇ ਅੱਠ ਚੋਂ ਤਿੰਨ ਗਿਆ, ਕਿੰਨਾ ਆ ਜਾਏਗਾ? ਪੰਜ। ਸੋ ਇੱਥੇ ਵੀ ਪੰਜ, ਇੱਥੇ ਵੀ ਪੰਜ। ਸੋ ਇਹ ਤੇ ਸਪਸ਼ਟ ਹੈ, ਸਾਫ਼ ਪਤਾ ਲੱਗਦਾ ਕਿ ਇੱਥੇ ਬਰਾਬਰ ਦਾ ਨਿਸ਼ਾਨ ਆਏਗਾ, ਪੰਜ ਬਰਾਬਰ ਪੰਜ, ਠੀਕ ਹੈ। ਫਿਰ ਇੱਥੇ ਹੈਗਾ ਬੱਚਿਓ ਸਿਫਰ ਹੈਗਾ, ਠੀਕ ਹੈ, ਤੇ ਇੱਥੇ ਹੈਗਾ ਮਾਈਨਸ ਤਿੰਨ, ਰਿਣਾਤਮਕ ਤਿੰਨ ਹੈਗਾ। ਹੁਣ ਬੱਚਿਓ ਅਸੀਂ ਜਾਣਦੇ ਹਾਂ ਜਿਹੜਾ ਸਿਫਰ ਹੈ ਹਰੇਕ ਰਿਣਾਤਮਕ ਸੰਖਿਆ ਤੋਂ ਵੱਡਾ ਹੁੰਦਾ ਹੈ। ਸੋ ਇੱਥੇ ਆ ਗਿਆ ਵੱਡਾ, ਅਤੇ ਸਿਫਰ ਜਿਹੜਾ ਹੈ ਹਰੇਕ ਧਨਾਤਮਕ ਸੰਖਿਆ ਤੋਂ ਛੋਟਾ ਹੁੰਦਾ ਹੈ, ਹਰੇਕ ਰਿਣਾਤਮਕ ਸੰਖਿਆ ਤੋਂ ਵੱਡਾ ਹੁੰਦਾ ਹੈ। ਸੋ ਇਹ ਰਿਣਾਤਮਕ ਸੰਖਿਆ ਹੈਗੀ ਹੈ, ਸੋ ਇੱਥੇ ਆਏਗਾ ਵੱਡੇ ਦਾ ਨਿਸ਼ਾਨ। ਸੋ ਬੱਚਿਓ ਇਹ ਸਵਾਲਾਂ ਨੂੰ ਸਾਰਿਆਂ ਨੂੰ ਇਹ ਪੇਪਰਾਂ 'ਚ ਆਉਂਦੇ ਨੇ, ਇੱਕ ਇੱਕ ਨੰਬਰ ਦੇ, ਅੱਧੇ ਅੱਧੇ ਨੰਬਰ ਦੇ ਸਵਾਲ ਆਉਂਦੇ ਹੁੰਦੇ ਨੇ। ਸੋ ਤੁਸੀਂ ਇਹਨਾਂ ਨੂੰ ਜ਼ਰੂਰ ਅਭਿਆਸ ਕਰਨਾ ਹੈ ਔਰ ਇਹ ਬੜਾ ਹੀ ਮਹੱਤਵਪੂਰਨ ਹੈ। ਅੱਗੇ ਜਾ ਕੇ ਕਲਾਸਾਂ ਵਿੱਚ ਜਿਹੜੇ ਤੁਸੀਂ ਅਗਲੀ ਜਮਾਤਾਂ ਜਾਓਗੇ ਜਾਂ ਇਸੀ ਕਲਾਸ ਵਿੱਚ ਜਿਹੜੇ ਅਗਲੇ ਤੁਸੀਂ ਪਾਠ ਕਰੋਗੇ, ਉਹਨਾਂ ਵਿੱਚ ਇਹ ਅਭਿਆਸ ਤੁਹਾਡਾ ਜਿਹੜਾ ਹੈ ਬੜਾ ਕੰਮ ਆਏਗਾ, ਠੀਕ ਹੈ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਹੈ ਬੱਚਿਓ, ਕਹਿੰਦੇ ਹੇਠ ਲਿਖੀਆਂ ਸੰਪੂਰਨ ਸੰਖਿਆਵਾਂ ਨੂੰ ਵੱਧਦੇ ਕ੍ਰਮ ਵਿੱਚ ਕ੍ਰਮਬੱਧ ਕਰੋ। ਵੱਧਦਾ ਕ੍ਰਮ ਕਿਹੜਾ ਹੁੰਦਾ ਬੱਚਿਓ? ਖੱਬੇ ਤੋਂ ਸੱਜੇ ਪਾਸੇ ਲੜੀ ਬਣਾਉਣੀ ਹੈ ਸੰਖਿਆਵਾਂ ਦੀ। ਜਿਹੜਾ ਪਹਿਲੀ ਸੰਖਿਆ ਸਭ ਤੋਂ ਛੋਟੀ, ਦੂਜੀ ਉਸ ਤੋਂ ਵੱਡੀ, ਤੀਜੀ ਉਸ ਤੋਂ ਵੱਡੀ, ਚੌਥੀ ਉਸ ਤੋਂ ਵੱਡੀ, ਪੰਜਵੀਂ ਉਸ ਤੋਂ ਵੱਡੀ ਤੇ ਅਖੀਰ ਵਿੱਚ ਸਭ ਤੋਂ ਵੱਡੀ। ਇਹਨੂੰ ਕਹਿੰਦੇ ਆ ਵੱਧਦਾ ਕ੍ਰਮ, ਠੀਕ ਹੈ ਜੀ। ਹੁਣ ਇਹ ਕਰਨ ਦਾ ਤਰੀਕਾ ਕੀ ਹੈ? ਦੋ ਸਵਾਲ ਨੇ, ਦੇਖੋ ਇਹ ਸੰਖਿਆਵਾਂ ਦਿੱਤੀਆਂ ਨੇ ਤੇ ਇਹ ਪਹਿਲੇ ਇਹ ਪਹਿਲਾ ਭਾਗ ਲੈਂਦੇ ਹਾਂ, ਇਹ ਸੰਖਿਆਵਾਂ ਦਿੱਤੀਆਂ ਨੇ, ਠੀਕ ਹੈ। ਹੁਣ ਇਹ ਸੰਖਿਆਵਾਂ ਵਿੱਚੋਂ ਕੀ ਕਰਨਾ ਹੈ? ਅਸੀਂ ਧਨਾਤਮਕ ਸੰਖਿਆ ਨੂੰ ਜੁਦਾ ਕਰ ਲੈਣਾ ਹੈ, ਰਿਣਾਤਮਕ ਸੰਖਿਆਵਾਂ ਨੂੰ ਜੁਦਾ ਕਰ ਲੈਣਾ ਹੈ। ਸੋ ਦਿੱਤੀਆਂ ਧਨਾਤਮਕ ਸੰਪੂਰਨ ਸੰਖਿਆਵਾਂ ਕਿਹੜੀਆਂ ਕਿਹੜੀਆਂ ਬੱਚੇ? ਦੇਖੋ ਪਹਿਲੇ ਬਾਰਾਂ ਲਿਖ ਲਈ, ਇੱਥੇ ਬਾਰਾਂ ਲਿਖ ਲਈ। ਫਿਰ ਦੂਜੇ ਨੰਬਰ ਤੇ ਧਨਾਤਮਕ ਕਿਹੜੀ ਹੈ? ਦੇਖੋ ਇਹ ਤੇ ਰਿਣਾਤਮਕ ਹੈ, ਇਹ ਰਿਣਾਤਮਕ ਹੈ। ਫਿਰ ਆ ਗਈ ਇਹ ਧਨਾਤਮਕ, ਇਕੱਤੀ ਲਿਖ ਲਈ। ਫਿਰ ਧਨਾਤਮਕ ਆ ਗਈ ਸੱਤ, ਉਸ ਤੋਂ ਅੱਗੇ ਫਿਰ ਰਿਣਾਤਮਕ ਹੈ, ਰਿਣਾਤਮਕ ਹੈ। ਸੋ ਧਨਾਤਮਕ ਸੰਖਿਆਵਾਂ ਹੋ ਗਈਆਂ। ਹੁਣ ਧਨਾਤਮਕ ਸੰਖਿਆਵਾਂ ਦਾ ਵੱਧਦਾ ਕ੍ਰਮ ਕਿਹੜਾ? ਸਭ ਤੋਂ ਛੋਟੀ ਸੱਤ ਹੈ, ਠੀਕ ਹੈ, ਉਸ ਤੋਂ ਅਗਲੀ ਬਾਰਾਂ ਹੈ, ਫਿਰ ਉਸ ਤੋਂ ਅਗਲੀ ਤੇਰਾਂ, ਇਕੱਤੀ ਹੈ। ਸੋ ਇਹ ਤੇ ਹੋ ਗਿਆ ਜਿਹੜੀਆਂ ਧਨਾਤਮਕ ਸੰਖਿਆਵਾਂ ਨੇ ਇਹਨਾਂ ਵਿੱਚ ਉਹਨਾਂ ਦਾ ਵੱਧਦਾ ਕ੍ਰਮ, ਇੱਦਾਂ ਹੋ ਗਿਆ ਲਿਖਿਆ। ਫਿਰ ਦਿੱਤੀਆਂ ਰਿਣਾਤਮਕ ਸੰਪੂਰਨ ਸੰਖਿਆਵਾਂ, ਹੁਣ ਇਹਨਾਂ ਚੋਂ ਦਿੱਤੀਆਂ ਜਿਹੜੀਆਂ ਰਿਣਾਤਮਕ ਸੰਖਿਆਵਾਂ ਨੇ ਅਸੀਂ ਉਹਨਾਂ ਨੂੰ ਇਕੱਠੇ ਕਰ ਲੈਣਾ। ਸੋ ਪਹਿਲੇ ਆ ਗਈ ਮਾਈਨਸ ਦੋ, ਦੋ ਲਿਖ ਲਿਆ ਮੈਂ, ਹੈ ਨਾ, ਰਿਣਾਤਮਕ ਦੋ ਲਿਖ ਲਿਆ। ਫਿਰ ਰਿਣਾਤਮਕ ਤਰਤਾਲੀ ਹੈਗਾ, ਰਿਣਾਤਮਕ ਤਰਤਾਲੀ ਲਿਖ ਲਿਆ। ਫਿਰ ਰਿਣਾਤਮਕ ਪੈਂਤੀ ਹੈਗਾ, ਰਿਣਾਤਮਕ ਪੈਂਤੀ ਲਿਖ ਲਿਆ। ਫਿਰ ਰਿਣਾਤਮਕ ਦਸ ਹੈਗਾ। ਠੀਕ ਹੈ, ਹੁਣ ਵੱਧਦੇ ਕ੍ਰਮ ਵਿੱਚ ਰਿਣਾਤਮਕ ਸੰਖਿਆਵਾਂ ਨੂੰ ਲਿਖ ਲੈਣਾ ਹੈ। ਹੁਣ ਸਾਨੂੰ ਪਤਾ ਬੱਚਿਓ, ਰਿਣਾਤਮਕ ਸੰਖਿਆਵਾਂ ਲਿਖਦੇ ਹੋਏ ਕੀ ਕਰਨਾ ਹੈ? ਜਿਹੜਾ ਨਿਰਪੇਖ ਮੁੱਲ ਵਾਲੀ ਸੰਖਿਆ ਹੈ ਉਹ ਸਭ ਤੋਂ ਪਹਿਲੇ, ਉਹ ਸਭ ਤੋਂ ਛੋਟੀ ਹੁੰਦੀ ਹੈ। ਤਰਤਾਲੀ ਸਭ ਤੋਂ ਵੱਡਾ ਹੈ, ਠੀਕ ਹੈ, ਫਿਰ ਪੈਂਤੀ ਹੈ, ਫਿਰ ਦਸ ਹੈ, ਫਿਰ ਦੋ ਹੈ। ਇਹ ਤੇ ਹੋ ਗਿਆ ਵੱਧਦਾ ਕ੍ਰਮ ਰਿਣਾਤਮਕ ਸੰਖਿਆਵਾਂ ਦਾ। ਇੱਕ ਤਰੀਕਾ ਤੇ ਮੈਂ ਤੁਹਾਨੂੰ ਦੱਸਿਆ, ਨਿਰਪੇਖ ਮੁੱਲ ਦੇਖੋ, ਇਹ ਨੈਗੇਟਿਵ ਚਿੰਨ੍ਹ ਜਿਹੜਾ ਹੈ, ਰਿਣਾਤਮਕ ਚਿੰਨ੍ਹ ਨੂੰ ਤੁਸੀਂ ਅੱਖਾਂ ਤੋਂ ਉਹਲੇ ਕਰ ਦਿਓ ਤੇ ਜਿਹੜੀ ਸਭ ਤੋਂ ਵੱਡੀ ਹੋਏਗੀ ਦੇਖਣ ਨੂੰ, ਉਹ ਅਸਲ ਵਿੱਚ ਸਭ ਤੋਂ ਛੋਟੀ ਹੋਏਗੀ। ਠੀਕ ਹੈ, ਇਹ ਗੱਲ ਦਾ ਚੇਤੇ ਰੱਖਣਾ। ਤੇ ਦੂਜੀ ਗੱਲ ਦਿਮਾਗ 'ਚ ਬਿਠਾ ਲਓ ਕਿ ਜੇ ਮੈਂ ਆਪਣੀ ਤਸਵੀਰ ਬਣਾਵਾਂ, ਕਲਪਨਾ ਬਣਾਵਾਂ ਕਿ ਇਹ ਸੰਖਿਆ ਰੇਖਾ ਹੈਗੀ ਹੈ, ਤੇ ਸੰਖਿਆ ਰੇਖਾ ਤੇ ਸਭ ਤੋਂ ਖੱਬੇ ਪਾਸੇ ਤੇ ਤਰਤਾਲੀ ਆਏਗਾ, ਰਿਣਾਤਮਕ ਤਰਤਾਲੀ ਆਏਗਾ। ਫਿਰ ਸੱਜੇ ਪਾਸੇ ਨੂੰ ਤੁਰਦੇ ਜਾਈਏ, ਫਿਰ ਰਿਣਾਤਮਕ ਪੈਂਤੀ ਆਏਗਾ, ਫਿਰ ਰਿਣਾਤਮਕ ਦਸ ਆਏਗਾ, ਫਿਰ ਰਿਣਾਤਮਕ ਦੋ ਆਏਗਾ। ਸੋ ਇਸ ਢੰਗ ਦੇ ਨਾਲ ਵੀ ਤੁਸੀਂ ਲਿਖ ਸਕਦੇ ਹੋ। ਹੁਣ ਬੱਚਿਓ, ਇਹ ਦੋਨਾਂ ਨੂੰ ਇਕੱਠੇ ਕਰ ਦੇਣਾ। ਇਹ ਹੋ ਗਈਆਂ ਵੱਧਦਾ ਕ੍ਰਮ ਧਨਾਤਮਕ ਸੰਖਿਆਵਾਂ ਦਾ, ਇਹ ਹੈਗਾ ਵੱਧਦਾ ਕ੍ਰਮ ਰਿਣਾਤਮਕ ਸੰਖਿਆਵਾਂ ਦਾ। ਇਸ ਤਰ੍ਹਾਂ ਸਾਰੀਆਂ ਸੰਪੂਰਨ ਸੰਖਿਆਵਾਂ ਦਾ ਵੱਧਦਾ ਕ੍ਰਮ ਕਿਹੜਾ ਹੋ ਜਾਏਗਾ? ਪਹਿਲੇ ਰਿਣਾਤਮਕ ਲਿਖ ਦੇਣੀ ਹੈ ਵਾਲੀਆਂ। ਇਹ ਦੇਖੋ, ਰਿਣਾਤਮਕ ਤਰਤਾਲੀ, ਰਿਣਾਤਮਕ ਪੈਂਤੀ, ਰਿਣਾਤਮਕ ਦਸ, ਰਿਣਾਤਮਕ ਦੋ, ਤੇ ਫਿਰ ਇਹ ਵਾਲੀਆਂ ਲਿਖਦੀਆਂ ਸੱਤ, ਬਾਰਾਂ, ਇਕੱਤੀ, ਸੱਤ, ਬਾਰਾਂ, ਇਕੱਤੀ। ਸੋ ਇਹ ਦੇਖੋ, ਰਿਣਾਤਮਕ ਤਰਤਾਲੀ ਤੋਂ ਵੱਡੀ ਹੈ ਰਿਣਾਤਮਕ ਪੈਂਤੀ, ਰਿਣਾਤਮਕ ਪੈਂਤੀ ਤੋਂ ਵੱਡੀ ਹੈ ਰਿਣਾਤਮਕ ਦਸ, ਰਿਣਾਤਮਕ ਦਸ ਤੋਂ ਵੱਡੀ ਹੈ ਰਿਣਾਤਮਕ ਦੋ, ਰਿਣਾਤਮਕ ਦੋ ਤੋਂ ਵੱਡੀ ਹੈ ਸੱਤ, ਤੇ ਸੌਰੀ ਹਾਂ ਰਿਣਾਤਮਕ ਦੋ ਤੋਂ ਵੱਡੀ ਹੈ ਸੱਤ, ਸੱਤ ਤੋਂ ਵੱਡੀ ਹੈ ਬਾਰਾਂ, ਬਾਰਾਂ ਤੋਂ ਵੱਡੀ ਹੈ ਇਕੱਤੀ। ਇਹ ਹੋ ਗਿਆ ਵੱਧਦਾ ਕ੍ਰਮ। ਅਭਿਆਸ ਜ਼ਰੂਰ ਕਰਿਓ, ਬੜਾ ਮਹੱਤਵਪੂਰਨ ਹੈ। ਦੂਜਾ ਭਾਗ ਦੇਖੀਏ। ਦੂਜਾ ਭਾਗ ਵੀ ਬੱਚੇ ਇਦਾਂ ਹੀ ਹੈ। ਦਿੱਤੀਆਂ ਧਨਾਤਮਕ ਸੰਪੂਰਨ ਸੰਖਿਆਵਾਂ ਕਿਹੜੀਆਂ ਹੋ ਗਈਆਂ? ਤੇਰਾਂ, ਚਾਰ ਤੇ ਪੰਜ, ਤੇਰਾਂ, ਚਾਰ, ਪੰਜ। ਠੀਕ ਹੈ, ਫਿਰ ਵੱਧਦੇ ਕ੍ਰਮ ਵਿੱਚ ਇਹ ਤੇ ਸੌਖਾ ਹੀ ਹੈ, ਸਭ ਤੋਂ ਪਹਿਲੇ ਇਹਨਾਂ ਚੋਂ ਸਭ ਤੋਂ ਛੋਟਾ ਚਾਰ ਹੈ, ਫਿਰ ਪੰਜ ਹੈ, ਫਿਰ ਤੇਰਾਂ, ਚਾਰ, ਪੰਜ, ਤੇਰਾਂ। ਦਿੱਤੀਆਂ ਰਿਣਾਤਮਕ ਸੰਪੂਰਨ ਸੰਖਿਆਵਾਂ ਰਿਣਾਤਮਕ ਵੀਹ ਤੇ ਰਿਣਾਤਮਕ ਪੰਜ। ਲਓ ਜੀ, ਇਹ ਤੇ ਪਹਿਲਾਂ ਹੀ ਵੱਧਦਾ ਕ੍ਰਮ ਵਿੱਚ ਹੈਗੀਆਂ, ਕਿਉਂਕਿ ਰਿਣਾਤਮਕ ਵੀਹ ਸੰਖਿਆ ਰੇਖਾ ਤੇ ਖੱਬੇ ਪਾਸੇ ਆਏਗੀ ਤੇ ਰਿਣਾਤਮਕ ਪੰਜ ਸੱਜੇ ਪਾਸੇ ਆਏਗੀ। ਸੋ ਇਹ ਹੋ ਗਿਆ। ਤੁਸੀਂ ਦੇਖੋ ਬੱਚਿਓ, ਇੱਥੇ ਮੈਂ ਸਿਫਰ ਦਾ ਜ਼ਿਕਰ ਨਹੀਂ ਕੀਤਾ ਇਹਨਾਂ 'ਚ। ਕਿਉਂ? ਕਿਉਂਕਿ ਸਿਫਰ ਨਾ ਤੇ ਧਨਾਤਮਕ ਸੰਖਿਆ ਹੈ, ਨਾ ਰਿਣਾਤਮਕ ਸੰਖਿਆ ਹੈ। ਠੀਕ ਹੈ ਬੱਚਿਓ, ਇਹ ਗੱਲ ਯਾਦ ਰੱਖਣੀ ਹੈ। ਸਿਫਰ ਜਿਹੜਾ ਹੈ ਨਾ ਤੇ ਧਨਾਤਮਕ ਹੈ ਨਾ ਤੇ ਰਿਣਾਤਮਕ ਹੈ, ਪਰ ਦਿਮਾਗ 'ਚ ਰੱਖਣਾ ਹੈ ਕਿ ਇੱਥੇ ਸਿਫਰ ਵੀ ਆਇਆ ਹੈ। ਸੋ ਸਭ ਤੋਂ ਪਹਿਲੇ ਇਸ ਤਰ੍ਹਾਂ ਸਾਰੀਆਂ ਸੰਪੂਰਨ ਸੰਖਿਆਵਾਂ ਦਾ ਵੱਧਦਾ ਕ੍ਰਮ ਪਹਿਲੇ ਰਿਣਾਤਮਕ ਵਾਲੀ ਲਿਖ ਦਿੱਤੀਆਂ, ਰਿਣਾਤਮਕ ਵੀਹ ਤੋਂ ਵੱਡਾ ਹੈ ਰਿਣਾਤਮਕ ਪੰਜ। ਫਿਰ ਮੈਂ ਚੇਤੇ ਰੱਖਣਾ ਜਿੱਥੇ ਰਿਣਾਤਮਕ ਸੰਖਿਆਵਾਂ ਸਾਰੀਆਂ ਮੁੱਕ ਗਈਆਂ ਉੱਥੇ ਮੈਂ ਲਿਖ ਦੇਣਾ ਸਿਫਰ।
ਸਾਨੂੰ ਪਤਾ ਕਿ ਜਿਹੜਾ ਸਿਫਰ ਹੈ ਸਾਰੀਆਂ ਰਿਣਾਤਮਕ ਸੰਖਿਆਵਾਂ ਤੋਂ ਵੱਡਾ ਹੁੰਦਾ ਹੈ। ਉਸ ਤੋਂ ਬਾਅਦ ਫਿਰ ਸਿਫਰ ਤੋਂ ਵੱਡੇ ਸਾਰੇ ਧਨਾਤਮਕ ਸੰਖਿਆਵਾਂ ਹੁੰਦੀਆਂ, ਚਾਰ, ਪੰਜ, ਤੇਰਾਂ। ਸੋ ਚਾਰ, ਪੰਜ, ਤੇਰਾਂ। ਸੋ ਰਿਣਾਤਮਕ ਵੀਹ ਤੋਂ ਵੱਡਾ ਰਿਣਾਤਮਕ ਪੰਜ, ਰਿਣਾਤਮਕ ਪੰਜ ਤੋਂ ਵੱਡਾ ਸਿਫਰ, ਸਿਫਰ ਤੋਂ ਵੱਡਾ ਚਾਰ, ਚਾਰ ਤੋਂ ਵੱਡਾ ਪੰਜ, ਪੰਜ ਤੋਂ ਵੱਡਾ ਤੇਰਾਂ। ਇਹ ਹੋ ਗਿਆ ਸਾਡਾ ਵੱਧਦਾ ਕ੍ਰਮ। ਅੱਗੇ ਚਲੀਏ। ਹੁਣ ਆ ਗਿਆ ਬੱਚਿਓ ਸਵਾਲ ਨੰਬਰ ਤਿੰਨ, ਹੇਠ ਲਿਖੀਆਂ ਸੰਪੂਰਨ ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਕ੍ਰਮਬੱਧ ਕਰੋ। ਬਸ ਬੱਚਿਓ, ਜਿਹੜਾ ਘਟਦਾ ਕ੍ਰਮ ਹੈ ਉਹ ਵੱਧਦੇ ਕ੍ਰਮ ਦਾ ਬਿਲਕੁਲ ਉਲਟ ਹੈ। ਉਹ ਸਮਝ ਲਓ ਅਸੀਂ ਕਿ ਜਿਹੜਾ ਸੱਜੇ ਤੋਂ ਖੱਬੇ ਹੈਗਾ ਉਹ ਖੱਬੇ ਤੋਂ ਸੱਜੇ ਉਲਟਾ ਦੇਵੋ। ਇਹਦੇ ਵਿੱਚ ਕੀ ਹੁੰਦਾ ਹੈ ਕਿ ਖੱਬੇ ਪਾਸੇ ਜਿਹੜੀ ਹੈ ਸ਼ੁਰੂਆਤ ਵਿੱਚ ਪਹਿਲੀ ਸੰਖਿਆ ਉਹ ਸਭ ਤੋਂ ਵੱਡੀ ਹੋਏਗੀ, ਦੂਜੀ ਉਸ ਤੋਂ ਛੋਟੀ ਹੋਏਗੀ, ਤੀਜੀ ਉਸ ਤੋਂ ਛੋਟੀ ਹੋਏਗੀ, ਚੌਥੀ ਉਸ ਤੋਂ ਛੋਟੀ ਹੋਏਗੀ, ਪੰਜਵੀਂ ਉਸ ਤੋਂ ਛੋਟੀ ਤੇ ਅਖੀਰ ਵਿੱਚ ਸਭ ਤੋਂ ਛੋਟੀ। ਠੀਕ ਹੈ, ਹੁਣ ਦੇਖੋ ਇਹ ਸੰਖਿਆਵਾਂ ਦਿੱਤੀਆਂ ਇਹ ਵਾਲੀਆਂ, ਸੋ ਇਹਨਾਂ ਦਾ ਵੀ ਇੱਦਾਂ ਹੀ ਕਰਨਾ ਬੱਚਿਓ, ਧਨਾਤਮਕ ਸੰਖਿਆਵਾਂ ਨੂੰ ਜੁਦਾ ਕਰ ਲੈਣਾ ਹੈ, ਰਿਣਾਤਮਕ ਸੰਖਿਆਵਾਂ ਨੂੰ ਜੁਦਾ ਕਰ ਲੈਣਾ, ਅੱਡ ਕਰ ਲੈਣਾ ਹੈ। ਸੋ ਦਿੱਤੀਆਂ ਧਨਾਤਮਕ ਸੰਪੂਰਨ ਸੰਖਿਆਵਾਂ ਕਿਹੜੀਆਂ ਨੇ? ਦੇਖੋ ਜੀ, ਇੱਥੋਂ ਸ਼ੁਰੂ ਹੁੰਦੇ ਹਾਂ, ਸਿਫਰ ਤੇ ਨਾ ਧਨਾਤਮਕ ਹੈ ਨਾ ਰਿਣਾਤਮਕ ਹੈ, ਇਹ ਰਿਣਾਤਮਕ ਹੈ, ਫਿਰ ਆ ਗਿਆ ਉੱਨੀ, ਉੱਨੀ ਲਿਖ ਲਿਆ, ਫਿਰ ਇਹ ਕਰਦੇ ਕਰਦੇ ਇੱਥੇ ਆ ਗਿਆ ਅੱਠ ਆ ਗਿਆ, ਫਿਰ ਅੱਠ ਲਿਖ ਲਿਆ, ਫਿਰ ਛਿਆਲੀ ਆ ਗਿਆ। ਹੁਣ ਇਹਨਾਂ ਦਾ ਘਟਦਾ ਕ੍ਰਮ, ਇਹਨਾਂ ਦਾ ਘਟਦਾ ਕ੍ਰਮ ਕਿੱਦਾਂ? ਸਭ ਤੋਂ ਪਹਿਲੇ ਵੱਡੀ ਛਿਆਲੀ ਹੈ, ਉਸ ਤੋਂ ਛੋਟੀ ਉੱਨੀ ਹੈ, ਉਸ ਤੋਂ ਛੋਟੀ ਅੱਠ ਹੈ। ਇਹ ਸਾਡਾ ਹੋ ਗਿਆ ਘਟਦਾ ਕ੍ਰਮ ਧਨਾਤਮਕ ਸੰਖਿਆਵਾਂ ਦਾ। ਫਿਰ ਕਹਿੰਦੇ ਦਿੱਤੀਆਂ ਰਿਣਾਤਮਕ ਸੰਪੂਰਨ ਸੰਖਿਆਵਾਂ ਕਿਹੜੀਆਂ ਨੇ? ਪਹਿਲਾਂ ਰਿਣਾਤਮਕ ਸੱਤ ਲਿਖ ਲਿਆ, ਫਿਰ ਰਿਣਾਤਮਕ ਤੇਈ ਲਿਖ ਲਿਆ, ਫਿਰ ਰਿਣਾਤਮਕ ਤਿੰਨ ਲਿਖ ਲਿਆ। ਹੁਣ ਸਭ ਤੋਂ ਵੱਡੀ ਕਿਹੜੀ ਹੈ ਰਿਣਾਤਮਕ ਸੰਖਿਆ? ਜਿਹਦੀ ਸੰਖਿਆਤਮਕ ਮੁੱਲ ਸਭ ਤੋਂ ਛੋਟਾ ਹੈ। ਸੋ ਤਿੰਨ ਸਭ ਤੋਂ ਛੋਟਾ ਸੰਖਿਆਤਮਕ ਮੁੱਲ ਹੈਗਾ, ਠੀਕ ਹੈ, ਸੋ ਰਿਣਾਤਮਕ ਤਿੰਨ, ਉਸ ਤੋਂ ਵੱਡੀ ਰਿਣਾਤਮਕ ਸੱਤ, ਸੌਰੀ ਉਸ ਤੋਂ ਉਸ ਤੋਂ ਛੋਟੀ ਰਿਣਾਤਮਕ ਸੱਤ, ਉਸ ਤੋਂ ਛੋਟੀ ਰਿਣਾਤਮਕ ਤੇਈ। ਇਹ ਹੋ ਗਿਆ ਸਾਡਾ ਰਿਣਾਤਮਕ ਸੰਖਿਆਵਾਂ ਦਾ ਘਟਦਾ ਕ੍ਰਮ। ਹੁਣ ਇਹਨੂੰ ਇਕੱਠੇ ਕਰ ਦੇਣਾ ਹੈ, ਪਰ ਮੈਂ ਚੇਤਾ ਰੱਖਣਾ ਕਿ ਮੇਰੇ ਵਿੱਚ ਮੇਰੇ ਕੋਲ ਸਿਫਰ ਵੀ ਹੈਗਾ ਹੈ ਤੇ ਸਿਫਰ ਨਾ ਧਨਾਤਮਕ ਹੈ ਨਾ ਰਿਣਾਤਮਕ ਹੈ। ਸੋ ਇਸ ਤਰ੍ਹਾਂ ਸਾਰੀਆਂ ਸੰਪੂਰਨ ਸੰਖਿਆਵਾਂ ਦਾ ਘਟਦਾ ਕ੍ਰਮ ਕਿਹੜਾ ਹੋਏਗਾ? ਸਭ ਤੋਂ ਪਹਿਲੇ ਵੱਡੀਆਂ ਲਿਖਾਂਗਾ। ਵੱਡੀਆਂ ਕਿਹੜੀਆਂ? ਜਿਹੜੀਆਂ ਧਨਾਤਮਕ ਹੈ ਉਹ ਤੇ ਸਭ ਤੋਂ ਵੱਡੀਆਂ ਹੁੰਦੀਆਂ। ਫਿਰ ਇੱਥੋਂ ਸ਼ੁਰੂ ਕਰਾਂਗੇ, ਛਿਆਲੀ, ਉੱਨੀ, ਅੱਠ, ਛਿਆਲੀ, ਉੱਨੀ, ਅੱਠ, ਫਿਰ ਸਿਫਰ ਆ ਜਾਏਗਾ ਜਿੱਥੇ ਧਨਾਤਮਕ ਮੁੱਕ ਜਾਣਗੀਆਂ, ਸਿਫਰ ਲਿਖਿਆ ਤੇ ਫਿਰ ਰਿਣਾਤਮਕ ਲਿਖ ਦੇਣੀ ਹੈ, ਰਿਣਾਤਮਕ ਤਿੰਨ, ਰਿਣਾਤਮਕ ਸੱਤ, ਰਿਣਾਤਮਕ ਤੇਈ। ਸੋ ਛਿਆਲੀ ਤੋਂ ਛੋਟਾ ਉੱਨੀ, ਉੱਨੀ ਤੋਂ ਛੋਟਾ ਅੱਠ, ਅੱਠ ਤੋਂ ਛੋਟਾ ਸਿਫਰ, ਸਿਫਰ ਤੋਂ ਛੋਟਾ ਸਿਫਰ ਤਿੰਨ, ਸਿਫਰ ਤਿੰਨ ਤੋਂ ਛੋਟਾ ਸਿਫਰ ਸੱਤ, ਸਿਫਰ ਸੱਤ ਤੋਂ ਛੋਟਾ ਸਿਫਰ ਤੇਈ। ਠੀਕ ਹੈ ਬੱਚਿਓ, ਅੱਗੇ ਚਲੀਏ। ਭਾਗ ਦੂਜਾ, ਇਹ ਵੀ ਇੱਦਾਂ ਹੀ ਕਰਨਾ ਹੈ। ਦਿੱਤੀਆਂ ਧਨਾਤਮਕ ਸੰਪੂਰਨ ਸੰਖਿਆਵਾਂ ਦੋ ਹੀ ਨੇ ਸਿਰਫ, ਤੀਹ ਅਤੇ ਅੱਠ।
ਤੇ ਇਹ ਤੇ ਸਿੱਧੇ ਹੀ ਸਬੱਬ ਦੇ ਨਾਲ ਘਟਦਾ ਕ੍ਰਮ ਪਹਿਲਾਂ ਹੀ ਬਣਿਆ ਹੋਇਆ, ਸੋ ਘਟਦਾ ਕ੍ਰਮ ਤੀਹ ਤੇ ਫਿਰ ਅੱਠ। ਦਿੱਤੀਆਂ ਰਿਣਾਤਮਕ ਸੰਪੂਰਨ ਸੰਖਿਆਵਾਂ ਰਿਣਾਤਮਕ ਦੋ, ਰਿਣਾਤਮਕ ਛੇ, ਰਿਣਾਤਮਕ ਵੀਹ, ਰਿਣਾਤਮਕ ਦੋ, ਰਿਣਾਤਮਕ ਛੇ, ਰਿਣਾਤਮਕ ਵੀਹ। ਲਓ ਜੀ, ਇਹ ਵੀ ਸਬੱਬ ਦੇ ਨਾਲ ਪਹਿਲਾਂ ਹੀ ਘਟਦਾ ਕ੍ਰਮ ਬਣ ਗਿਆ ਹੈ, ਕਿਉਂਕਿ ਰਿਣਾਤਮਕ ਦੋ ਸਭ ਤੋਂ ਵੱਡੀ ਇਹਨਾਂ ਚੋਂ, ਫਿਰ ਰਿਣਾਤਮਕ ਛੇ ਉਹ ਤੋਂ ਛੋਟੀ ਹੈ, ਰਿਣਾਤਮਕ ਵੀਹ ਫਿਰ ਇਹ ਤਿੰਨਾਂ ਚੋਂ ਸਭ ਤੋਂ ਛੋਟੀ ਹੈ। ਤੇ ਮੇਰੇ ਕੋਲ ਸਿਫਰ ਹੈਗਾ ਵਿੱਚ, ਮੈਂ ਚੇਤਾ ਰੱਖਣਾ ਹੈ, ਸਿਫਰ ਲਿਖਣਾ ਹੈ। ਸੋ ਘਟਦਾ ਕ੍ਰਮ ਸਭ ਤੋਂ ਵੱਡੀਆਂ ਲਿਖ ਕੇ ਪਹਿਲੇ ਇਹ ਵਾਲੀਆਂ ਧਨਾਤਮਕ ਤੀਹ, ਅੱਠ, ਫਿਰ ਸਿਫਰ, ਫਿਰ ਇਹ ਲਿਖ ਦੇਣਾ ਰਿਣਾਤਮਕ ਦੋ, ਰਿਣਾਤਮਕ ਛੇ, ਰਿਣਾਤਮਕ ਵੀਹ। ਅਰਥਾਤ ਤੀਹ ਸਭ ਤੋਂ ਵੱਡੀ, ਉਸ ਤੋਂ ਛੋਟਾ ਅੱਠ, ਉਸ ਤੋਂ ਛੋਟਾ ਸਿਫਰ, ਉਸ ਤੋਂ ਛੋਟਾ ਰਿਣਾਤਮਕ ਦੋ, ਉਸ ਤੋਂ ਛੋਟਾ ਰਿਣਾਤਮਕ ਛੇ, ਸਭ ਤੋਂ ਛੋਟਾ ਰਿਣਾਤਮਕ ਵੀਹ। ਆਓ ਅੱਗੇ ਚਲੀਏ ਬੱਚਿਓ। ਹੁਣ ਆ ਗਿਆ ਚੌਥਾ ਸਵਾਲ, ਮੁੱਲ ਪਤਾ ਕਰੋ। ਕਹਿੰਦੇ ਤੀਹ ਮਾਈਨਸ ਕਰਕੇ ਮੋਡੂਲਸ ਹੈਗਾ, ਠੀਕ ਹੈ ਨਾ, ਨਿਰਪੇਖ ਮੁੱਲ ਜਿਹੜਾ ਅਸੀਂ ਪਤਾ ਕਰੀਦਾ, ਇਹ ਮੋਡੂਲਸ ਹੈਗਾ, ਫਿਰ ਇਹ ਹੈਗਾ, ਇਹ ਹੈਗਾ, ਠੀਕ ਹੈ। ਹੁਣ ਮੈਂ ਬੱਚਿਓ ਸਵਾਲ ਕਰਨ ਤੋਂ ਪਹਿਲੇ ਤੁਹਾਨੂੰ ਇਹ ਸਮਝਾ ਦੇਵਾਂ ਕਿ ਨਿਰਪੇਖ ਮੁੱਲ ਕੀ ਹੁੰਦਾ ਹੈ। ਨਿਰਪੇਖ ਮੁੱਲ ਉਹ ਹੁੰਦਾ ਬੱਚਿਓ ਕਿ ਇਹ ਡੰਡੇ ਹਟਾ ਦਿਓ ਤੇ ਨੈਗੇਟਿਵ ਸਾਈਨ ਵੀ ਹਟਾ ਦਿਓ, ਰਿਣਾਤਮਕ ਚਿੰਨ੍ਹ ਹਟਾ ਦਿਓ। ਅਰਥਾਤ ਇੱਕੀ ਦਾ ਮੋਡੂਲਸ ਮਾਈਨਸ ਇੱਕੀ ਦਾ ਨਿਰਪੇਖ ਮੁੱਲ ਹੋਏਗਾ ਇੱਕੀ, ਮਾਈਨਸ ਪੱਚੀ ਦਾ ਨਿਰਪੇਖ ਮੁੱਲ ਹੋਏਗਾ ਪੱਚੀ, ਮਾਈਨਸ ਅਠਾਰਾਂ ਦਾ ਨਿਰਪੇਖ ਮੁੱਲ ਹੋਏਗਾ ਅਠਾਰਾਂ, ਮਾਈਨਸ ਚਾਰ ਰਿਣਾਤਮਕ ਚਾਰ ਦਾ ਹੋਏਗਾ ਚਾਰ, ਰਿਣਾਤਮਕ ਇੱਕ ਸੌ ਪੱਚੀ ਦਾ ਹੋਏਗਾ ਨਿਰਪੇਖ ਮੁੱਲ ਇੱਕ ਸੌ ਪੱਚੀ ਤੇ ਇੱਕ ਸੌ ਦਸ ਦਾ ਤੇ ਇੱਕ ਸੌ ਦਸ ਹੋਏਗਾ ਹੀ। ਸੋ ਬੱਚਿਓ, ਜਦੋਂ ਇੱਦਾਂ ਦੋ ਡੰਡੇ ਹੋਣ, ਇਹ ਮੋਡੂਲਸ ਹੋਵੇ ਤੇ ਨਾਲ ਇਹ ਹੋਵੇ, ਤੇ ਇਹ ਡੰਡੇ ਵੀ ਹਟਾ ਦੇਣੇ ਤੇ ਚਿੰਨ੍ਹ ਵੀ ਹਟਾ ਦੇਣਾ ਹੈ। ਜਿਹੜਾ ਧਨਾਤਮਕ ਹੈ ਉਹਦਾ ਧਨਾਤਮਕ ਹੀ ਰਹਿੰਦਾ ਹੈ ਤੇ ਜਿਹੜਾ ਰਿਣਾਤਮਕ ਹੈ ਉਹਦਾ ਰਿਣਾਤਮਕ ਚਿੰਨ੍ਹ ਹਟ ਜਾਂਦਾ ਹੈ। ਇਹ ਗੱਲ ਚੰਗੀ ਤਰ੍ਹਾਂ ਦਿਮਾਗ ਵਿੱਚ ਬਿਠਾ ਲਓ। ਇਸ ਨੂੰ ਕਿਹਾ ਜਾਂਦਾ ਹੈ ਨਿਰਪੇਖ ਮੁੱਲ, ਅੰਗਰੇਜ਼ੀ ਵਿੱਚ ਕਹਿੰਦੇ ਆ ਐਬਸੋਲਿਊਟ ਵੈਲਿਊ। ਐਬਸੋਲਿਊਟ ਵੈਲਿਊ ਦਾ ਮਤਲਬ ਹੈ ਵੀ ਜਿਹੜਾ ਚਿੰਨ੍ਹ ਹੈਗਾ ਉਹਦਾ ਕੋਈ ਮਤਲਬ ਨਹੀਂ, ਉਹਦੀ ਕੋਈ ਸਾਰਥਕਤਾ ਨਹੀਂ। ਚਿੰਨ੍ਹ ਨੂੰ ਅੱਖਾਂ ਤੋਂ ਓਹਲੇ ਕਰ ਦੇਣਾ ਹੈ। ਜਿਹੜਾ ਸੰਖਿਆਤਮਕ ਮੁੱਲ ਹੈ ਵੀ ਗਿਣਤੀ ਦਾ ਜੋ ਗਿਣਤੀ ਹੈ ਉਹਨੂੰ ਉਹਨੂੰ ਆਪਣੇ ਮੱਦੇਨਜ਼ਰ ਰੱਖਣਾ ਹੈ, ਉਹਨੂੰ ਧਿਆਨ ਵਿੱਚ ਰੱਖਣਾ ਹੈ, ਠੀਕ ਹੈ। ਹੁਣ ਇਹਨੂੰ ਆਧਾਰ ਬਣ ਇਹ ਗੱਲ ਨੂੰ ਦਿਮਾਗ 'ਚ ਰੱਖ ਕੇ ਇਹ ਮੈਂ ਤੁਹਾਨੂੰ ਸਮਝਾਉਣ ਲਈ ਕਹੀ ਹੈ। ਇੱਦਾਂ ਭਾਵੇਂ ਜੇ ਲਿਖਣੀ ਲਿਖ ਵੀ ਦੇਵੋ, ਨਹੀਂ ਤੇ ਸਿੱਧਾ ਸਵਾਲ ਹੱਲ ਕਰਨ ਵੀ ਕਰਨ ਲੱਗੇ ਵੀ ਲਿਖ ਸਕਦੇ ਹਾਂ। ਆਓ ਦੇਖੋ ਹੁਣ ਹੱਲ ਕਰੀਏ। ਇਹ ਦੇਖੋ, ਤੀਹ ਮਾਈਨਸ ਮੋਡੂਲਸ ਰਿਣਾਤਮਕ ਇੱਕੀ। ਸੋ ਮੋਡੂਲਸ ਰਿਣਾਤਮਕ ਇੱਕੀ ਦਾ ਕੀ ਹੁੰਦਾ ਹੈ? ਇੱਕੀ ਆ ਜਾਏਗਾ। ਇਹ ਇਹ ਜਿਹੜਾ ਰਿਣਾਤਮਕ ਚਿੰਨ੍ਹ ਹੈ ਮਾਈਨਸ ਦਾ, ਇਹ ਤੇ ਬਾਹਰ ਹੈਗਾ, ਸੋ ਇਹ ਬਾਹਰ ਇੱਦਾਂ ਹੀ ਰਹੇਗਾ। ਸੋ ਤੀਹ ਚੋਂ ਇੱਕੀ ਗਿਆ ਨੌ, ਇਹ ਆ ਗਿਆ ਜਵਾਬ ਪਹਿਲੇ ਦਾ। ਤੇ ਦੂਜਾ ਹੈਗਾ ਮੋਡੂਲਸ ਮਾਈਨਸ ਪੱਚੀ, ਰਿਣਾਤਮਕ ਪੱਚੀ ਤੇ ਮਾਈਨਸ ਫਿਰ ਮੋਡੂਲਸ ਰਿਣਾਤਮਕ ਅਠਾਰਾਂ। ਸੋ ਇਹਦਾ ਬਣ ਜਾਏਗਾ ਪੱਚੀ, ਰਿਣਾਤਮਕ ਰਿਣਾਤਮਕ ਰਹੇਗਾ, ਮਾਈਨਸ ਅਠਾਰਾਂ ਦਾ ਅਠਾਰਾਂ, ਪੱਚੀ ਚੋਂ ਅਠਾਰਾਂ ਗਿਆ ਸੱਤ, ਇਹ ਆ ਗਿਆ ਆਨਸਰ। ਫਿਰ ਛੇ ਹੈਗਾ, ਛੇ ਦਾ ਛੇ ਰਹੇਗਾ ਇੱਦਾਂ, ਇੱਥੇ ਮਾਈਨਸ ਹੈਗਾ, ਇਹ ਬਾਹਰ ਹੈਗਾ ਇੱਥੋਂ, ਇਹ ਵੀ ਬਾਹਰ ਰਹੇਗਾ ਇੱਥੇ ਹੀ, ਤੇ ਇਹ ਹੈਗਾ ਰਿਣਾਤਮਕ ਚਾਰ, ਰਿਣਾਤਮਕ ਚਾਰ ਦਾ ਕੀ ਬਣ ਜਾਏਗਾ? ਚਾਰ। ਸੋ ਇੱਥੇ ਚਾਰ ਲਿਖ ਦਿੱਤਾ, ਛੇ ਚੋਂ ਚਾਰ ਗਿਆ ਦੋ। ਠੀਕ ਹੈ, ਇਹ ਬੱਚਿਓ ਬੜਾ ਮਹੱਤਵਪੂਰਨ ਹੈ, ਇਹ ਵੀ ਸਵਾਲ ਸਾਰੇ ਆਪਣੇ ਆਪ ਤੁਸੀਂ ਕਰਨੇ ਨੇ। ਫਿਰ ਇਹ ਦੇਖੋ ਬੱਚਿਓ, ਰਿਣਾਤਮਕ ਇੱਕ ਸੌ ਪੱਚੀ, ਇਹਦਾ ਇਹਦਾ ਨਿਰਪੇਖ ਮੁੱਲ ਕੀ ਹੋ ਜਾਏਗਾ? ਇੱਕ ਸੌ ਪੱਚੀ। ਇੱਕ ਸੌ ਦਸ ਦਾ ਤੇ ਇੱਕ ਸੌ ਦਸ ਹੀ ਰਹੇਗਾ। ਸੋ ਇੱਕ ਸੌ ਪੱਚੀ ਜਮ੍ਹਾਂ ਇੱਕ ਸੌ ਦਸ ਜਿਹੜੇ ਜੋੜਾਂਗੇ ਤੇ ਇਹ ਬਣ ਜਾਏਗਾ ਤੁਹਾਡਾ ਦੋ ਸੌ ਪੈਂਤੀ। ਇਹ ਹੋ ਗਏ ਤੁਹਾਡੇ ਆਨਸਰ ਚੌਥੇ ਨੰਬਰ ਸਵਾਲ ਦੇ ਹੱਲ। ਠੀਕ ਹੈ, ਆਓ ਹੁਣ ਪੰਜਵਾਂ ਕਰੀਏ ਬੱਚਿਓ। ਖਾਲੀ ਸਥਾਨ ਭਰਨੇ ਨੇ, ਇਹ ਸਿਧਾਂਤਕ ਸਵਾਲ ਨੇ, ਬੜੇ ਮਹੱਤਵਪੂਰਨ ਨੇ ਤੇ ਇਹਨਾਂ ਨੂੰ ਤੁਸੀਂ ਜ਼ਰੂਰ ਅਭਿਆਸ ਕਰਨਾ ਹੈ। ਤੇ ਜੇ ਤੁਸੀਂ ਅਭਿਆਸ ਕਰ ਲਿਆ ਤੇ ਬੱਚੇ ਪੂਰੇ ਬਟਾ ਪੂਰੇ ਨੰਬਰ ਆਉਂਦੇ। ਗਣਿਤ ਵਿੱਚ ਤੇ ਬੱਚਿਓ ਸੌ 'ਚ ਸੌ ਨੰਬਰ ਲੈਣੇ ਬੜੇ ਸੌਖੇ ਨੇ। ਅਸੀਂ ਐਵੇਂ ਡਰਦੇ ਰਹਿੰਦੇ ਹਾਂ, ਅਸੀਂ ਖੇਚਲ ਨਹੀਂ ਕਰਦੇ। ਤੁਹਾਡੇ ਲਈ ਹੁਣ ਵੀਡੀਓ ਬਣਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਤੁਸੀਂ ਆਪਣਾ ਮੈਨੂੰ ਫੀਡਬੈਕ ਜ਼ਰੂਰ ਦਿਓ ਕਿ ਇਹ ਵੀਡੀਓ ਤੁਹਾਨੂੰ ਕਿੱਦਾਂ ਦੇ ਲੱਗ ਰਹੇ ਨੇ, ਤਾਂ ਕਿ ਮੈਂ ਇਹ ਕਿਤਾਬ ਪੂਰੀ ਦੀ ਪੂਰੀ ਹੱਲ ਕਰਨ ਦਾ ਤੁਹਾਡੇ ਲਈ ਮੈਂ ਯਤਨ ਕਰਾਂਗਾ। ਆਓ ਹੁਣ ਦੇਖੀਏ ਇਹਦੇ ਜਵਾਬ ਭਰੀਏ। ਇਹ ਦੇਖੋ, ਸਿਫਰ ਹਰੇਕ ਰਿਣਾਤਮਕ ਸੰਪੂਰਨ ਸੰਖਿਆ ਨਾਲੋਂ ਵੱਡਾ ਹੁੰਦਾ ਹੈ। ਸੋ ਰਿਣਾਤਮਕ ਹੈ, ਸਾਨੂੰ ਪਤਾ ਹੈ ਬੱਚਿਓ ਜਿਹੜਾ ਸਿਫਰ ਹੈਗਾ ਹਰੇਕ ਰਿਣਾਤਮਕ ਸੰਖਿਆ ਦੇ ਸੱਜੇ ਪਾਸੇ ਹੁੰਦਾ ਹੈ, ਤੇ ਸਾਨੂੰ ਪਤਾ ਹੈ ਸੰਖਿਆ ਰੇਖਾ ਦੇ ਉੱਤੇ ਹਰ ਇੱਕ ਸੱਜੇ ਪਾਸੇ ਵਾਲੀ ਸੰਖਿਆ ਹਰ ਇੱਕ ਖੱਬੇ ਪਾਸੇ ਵਾਲੀ ਸੰਖਿਆ ਤੋਂ ਵੱਡੀ ਹੁੰਦੀ ਹੈ। ਬਸ ਇਹ ਯਾਦ ਰੱਖਣਾ। ਤੇ ਸਿਫਰ ਕਿਉਂਕਿ ਰਿਣਾਤਮਕ ਸੰਖਿਆਵਾਂ ਦੇ ਸੱਜੇ ਪਾਸੇ ਹੁੰਦਾ ਹੈ, ਇਸ ਕਰਕੇ ਸਿਫਰ ਹਰੇਕ ਰਿਣਾਤਮਕ ਸੰਪੂਰਨ ਸੰਖਿਆ ਨਾਲੋਂ ਵੱਡਾ ਹੁੰਦਾ ਹੈ। ਸੋ ਖਾਲੀ ਸਥਾਨ 'ਚ ਆਏਗਾ ਰਿਣਾਤਮਕ। ਇੱਕ ਰਿਣਾਤਮਕ ਸੰਖਿਆ ਦਾ ਨਿਰਪੇਖ ਮੁੱਲ, ਜਿਹੜਾ ਹੁਣੀ ਸਵਾਲ ਕੀਤਾ ਚੌਥੇ 'ਚ ਆਪਾਂ, ਹਮੇਸ਼ਾ ਧਨਾਤਮਕ ਹੁੰਦਾ ਹੈ। ਸੀ ਨਾ ਉੱਥੇ ਮਾਈਨਸ ਤੇਰਾਂ ਦਾ ਤੇਰਾਂ ਬਣ ਗਿਆ, ਮਾਈਨਸ ਪੱਚੀ ਦਾ ਪੱਚੀ ਬਣ ਗਿਆ, ਉਹਨੂੰ ਕਹਿੰਦੇ ਨਿਰਪੇਖ ਮੁੱਲ। ਇੱਕ ਰਿਣਾਤਮਕ ਸੰਖਿਆ ਦਾ ਨਿਰਪੇਖ ਮੁੱਲ ਹਮੇਸ਼ਾ ਧਨਾਤਮਕ ਹੁੰਦਾ ਹੈ। ਸਭ ਤੋਂ ਛੋਟੀ ਧਨਾਤਮਕ ਸੰਪੂਰਨ ਸੰਖਿਆ ਇੱਕ ਹੈ। ਇਹ ਤੇ ਬੱਚਿਓ ਤੁਹਾਨੂੰ ਰੱਟੇ ਲੱਗ ਜਾਣੇ ਚਾਹੀਦੇ ਨੇ ਦਿਮਾਗ 'ਚ ਹਰ ਵੇਲੇ, ਜਿਹਦਾ ਦੋ ਦੂਣੀ ਚਾਰ, ਦੋ ਤੀਏ ਛੇ, ਪਹਾੜੇ ਨਹੀਂ ਰੱਟੀ ਦੇ। ਇਹ ਤੇ ਚੇਤਾ ਰੱਖਣ ਵਾਲੀਆਂ ਗੱਲਾਂ ਨੇ। ਸਭ ਤੋਂ ਛੋਟੀ ਧਨਾਤਮਕ ਸੰਪੂਰਨ ਸੰਖਿਆ ਇੱਕ ਹੈ, ਕਿਉਂਕਿ ਇਹ ਤੋਂ ਛੋਟਾ ਤੇ ਸਿਫਰ ਆ ਜਾਂਦਾ, ਠੀਕ ਹੈ ਨਾ। ਤੇ ਸਿਫਰ ਨਾ ਤੇ ਧਨਾਤਮਕ ਹੈ ਨਾ ਹੀ ਰਿਣਾਤਮਕ ਹੈ। ਸੋ ਸਭ ਤੋਂ ਛੋਟੀ ਧਨਾਤਮਕ ਸੰਪੂਰਨ ਸੰਖਿਆ ਇੱਕ ਹੈ। ਸਭ ਤੋਂ ਵੱਡੀ ਰਿਣਾਤਮਕ ਸੰਪੂਰਨ ਸੰਖਿਆ ਰਿਣਾਤਮਕ ਇੱਕ ਹੈ, ਕਿਉਂਕਿ ਇਹ ਜਿਹੜੇ ਖੱਬੇ ਤੋਂ ਸੱਜੇ ਚੱਲਦੇ ਜਾਂਦੇ ਆ, ਰਿਣਾਤਮਕ ਤਿੰਨ, ਰਿਣਾਤਮਕ ਦੋ, ਰਿਣਾਤਮਕ ਦੋ, ਰਿਣਾਤਮਕ ਇੱਕ, ਫਿਰ ਅੱਗੇ ਸਿਫਰ ਆ ਜਾਂਦਾ, ਠੀਕ ਹੈ ਨਾ। ਸੋ ਸਿਫਰ ਤੋਂ ਪਹਿਲੀ ਕਿਹੜੀ ਸੰਖਿਆ ਹੈ? ਰਿਣਾਤਮਕ ਹੈ ਗਈ ਹੈ। ਸੋ ਰਿਣਾਤਮਕ ਇੱਕ ਜਿਹੜੀ ਹੈ ਇਹ ਸਭ ਤੋਂ ਵੱਡੀ ਰਿਣਾਤਮਕ ਸੰਪੂਰਨ ਸੰਖਿਆ ਹੈ।
ਫਿਰ ਅਗਲੀ ਗੱਲ, ਹਰ ਇੱਕ ਰਿਣਾਤਮਕ ਸੰਪੂਰਨ ਸੰਖਿਆ ਹਰ ਇੱਕ ਧਨਾਤਮਕ ਸੰਪੂਰਨ ਸੰਖਿਆ ਨਾਲੋਂ ਛੋਟੀ ਹੁੰਦੀ ਹੈ। ਇਹ ਬੱਚਿਓ, ਇਹ ਗੱਲ ਵੀ ਮੈਂ ਤੁਹਾਨੂੰ ਦੁਹਰਾਈ ਸੀ ਜਦੋਂ ਅਸੀਂ ਪਹਿਲਾ ਸਵਾਲ ਕੀਤਾ ਸੀ, ਜਿਹਦੇ 'ਚ ਅਸੀਂ ਛੋਟੇ ਦਾ, ਵੱਡੇ ਦਾ ਤੇ ਬਰਾਬਰ ਦਾ ਨਿਸ਼ਾਨ ਭਰਨਾ ਸੀ ਡੱਬੀਆਂ ਦੇ ਵਿੱਚ। ਉਦੋਂ ਗੱਲ ਮੈਂ ਬਾਰ-ਬਾਰ ਦੁਹਰਾਈ ਹੈ ਕਿ ਹਰ ਇੱਕ ਰਿਣਾਤਮਕ ਸੰਖਿਆ ਹਰ ਇੱਕ ਧਨਾਤਮਕ ਸੰਖਿਆ ਨਾਲੋਂ ਛੋਟੀ ਹੁੰਦੀ ਹੈ, ਹਰ ਇੱਕ ਧਨਾਤਮਕ ਸੰਖਿਆ ਹਰ ਇੱਕ ਰਿਣਾਤਮਕ ਸੰਖਿਆ ਨਾਲੋਂ ਵੱਡੀ ਹੁੰਦੀ ਹੈ, ਸਿਫਰ ਹਰ ਇੱਕ ਰਿਣਾਤਮਕ ਸੰਖਿਆ ਨਾਲੋਂ ਵੱਡਾ ਹੁੰਦਾ ਹੈ, ਸਿਫਰ ਹਰ ਇੱਕ ਧਨਾਤਮਕ ਸੰਖਿਆ ਨਾਲੋਂ ਛੋਟਾ ਹੁੰਦਾ ਹੈ। ਇਹ ਗੱਲਾਂ ਤੇ ਬੱਚਿਓ ਤੁਹਾਡੇ ਮੂੰਹ ਤੇ ਇੱਕੋ ਦਮ ਪਾਣੀ ਵਾਂਗੂ ਚੜੀਆਂ ਹੋਣੀਆਂ ਚਾਹੀਦੀਆਂ ਹਨ, ਜੇ ਤੁਸੀਂ ਗਣਿਤ ਵਿੱਚ ਸੌ ਚੋਂ ਸੌ ਨੰਬਰ ਲੈਣਾ ਚਾਹੁੰਦੇ ਹੋ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਇੱਕ ਦਸ਼ਮਲਵ ਇੱਕ ਤੇ ਉਹਦੇ ਪੰਜ ਸਵਾਲ। ਸੋ ਤੁਸੀਂ ਇਸੇ ਤਰ੍ਹਾਂ ਮਨ ਲਗਾ ਕੇ ਅਨੁਸ਼ਾਸਨ ਦੇ ਨਾਲ ਮਿਹਨਤ ਕਰਦੇ ਹੋਏ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।